ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣੇ ਨਾਲ ਹਨ ਸਰਦਾਰ ਸੋਹਣ ਸਿੰਘ ਜੀ ਘੋਲੀਆ, ਜੋ ਕਿ ਜਸਟਮਾ ਕੰਪਨੀ ਦੇ ਵਿੱਚ ਹੈਲਥ ਪ੍ਰੋਡਕਟਾਂ ਦੇ ਕੰਮ ਕਰਦੇ ਆ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਨੂੰ ਇਸ ਕੰਪਨੀ ਦੇ ਜਿਹੜੇ ਪ੍ਰੋਡਕਟ ਆ ਉਹ ਕਿਸ ਤਰ੍ਹਾਂ ਦੇ ਲੱਗੇ ਆ ਤੇ ਇਹਦੇ ਵਿੱਚ ਹੋਰ ਕੀ ਵਧੀਆ ਹੈਗਾ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੋਹਣ ਸਿੰਘ, ਪਿੰਡ ਘੋਲੀਆ ਖੁਰਦ। ਮੈਂ ਸਰ ਜਸਟਮਾ ਕੰਪਨੀ ਦੇ ਨਾਲ ਜੁਆਇਨ ਕੀਤਾ ਹੈਗਾ ਔਰ ਕੰਮ ਕਰ ਰਿਹਾ ਹੈਗਾ। ਜਸਟਮਾ ਕੰਪਨੀ ਦੇ ਪ੍ਰੋਡਕਟ ਜੋ ਹੈਲਥ 'ਤੇ ਕੰਮ ਕਰਦੇ, ਮੈਂ ਇਹਨਾਂ ਨੂੰ ਯੂਜ਼ ਕੀਤਾ। ਕਿਉਂ ਯੂਜ਼ ਕੀਤਾ? ਕਿਉਂਕਿ ਮੈਂ ਨਵੰਬਰ ਦੇ ਵਿੱਚ ਮੇਰਾ ਸੋਲਰ ਸਿਸਟਮ ਦਾ ਕੰਮ ਸੀ। ਮੈਂ ਉੱਥੇ ਕੁਛ ਜ਼ਿਆਦਾ ਜ਼ੋਰ ਲੱਗਣ ਕਰਕੇ ਮੇਰੇ ਅੰਦਰ ਜੋ ਜ਼ਖਮ ਹੋ ਗਏ, ਪਰ ਮੈਂ ਉਸ ਦੀ ਮੈਡੀਸਨ ਲਈ ਡਾਕਟਰਾਂ ਤੋਂ, ਲੁਧਿਆਣੇ ਤੋਂ ਹੀ ਦਵਾਈ ਲਈ, ਮੋਗੇ ਤੋਂ ਹੀ ਲਈ, ਪਰ ਡੇਢ ਮਹੀਨੇ ਦੇ ਵਿੱਚ ਮੈਨੂੰ ਕੋਈ ਵੀ ਆਰਾਮ ਨਹੀਂ ਆਇਆ। ਫਿਰ ਮੈਂ ਅੱਕ ਕੇ ਜਦੋਂ ਦੇਖਿਆ ਕਿ ਐਲੋਪੈਥੀ ਨਾਲ ਕੋਈ ਆਰਾਮ ਨਹੀਂ ਆ ਰਿਹਾ ਹੈਗਾ, ਤਾਂ ਮੇਰਾ ਦੋਸਤ ਸੀਗੇ, ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਅਤੇ ਉਹਨਾਂ ਨੇ ਮੈਨੂੰ ਕੋਈ ਕੇਸਰ ਬਾਰੇ ਦੱਸਿਆ। ਮੈਂ ਕੇਸਰ ਲਿਆ ਅਤੇ ਮੈਨੂੰ 3-4 ਦਿਨਾਂ ਦੇ ਵਿੱਚ ਹੀ ਜੋ ਮੇਰੇ ਅੰਦਰਲੇ ਜ਼ਖਮ ਸੀਗੇ, ਮੇਰੀ ਅੰਦਰਲੀ ਸੋਜ ਸੀ, ਉਹ ਠੀਕ ਹੋ ਗਈ। ਮੈਂ ਉਹਨਾਂ ਨੂੰ ਦੱਸਿਆ ਠੀਕ ਹੋ ਗਈ, ਤਾਂ ਉਹਨਾਂ ਨੇ ਮੈਨੂੰ ਜੋ ਸ਼ਿਲਾਜੀਤ ਸੀ, ਸ਼ਿਲਾਜੀਤ ਰਿਕਮੈਂਡ ਕੀਤੀ। ਮੈਂ ਸ਼ਿਲਾਜੀਤ ਖਾਧੀ। ਮੈਨੂੰ L4 L5 ਦੀ ਪ੍ਰੋਬਲਮ ਜੋ ਪਿਛਲੇ 6-7 ਸਾਲ ਤੋਂ ਸੀ ਢੋਈ ਦੀ, ਉਹ ਵੀ ਮੇਰੀ ਸ਼ੋਰਟਕੱਟ ਹੋ ਗਈ ਹੈ। ਔਰ ਹੋਰ ਵੀ ਮੈਂ ਆਪਣੇ ਘਰ ਦੇ ਵਿੱਚ ਸਾਰੇ ਵਰਤਣਾ ਸ਼ੁਰੂ ਕੀਤਾ। ਜੋ ਵੀ ਕੋਈ ਮੇਰੀ ਮਿਸਿਸ ਦੀ ਪ੍ਰੋਬਲਮ ਸੀਗੀਆਂ, ਉਹ ਵੀ ਸਾਰੀਆਂ ਸ਼ੋਰਟਕੱਟ ਹੋ ਗਈਆਂ। ਬਹੁਤ ਹੀ ਵਧੀਆ ਲੱਗਿਆ। ਜਸਟਮਾ ਦੇ ਜੋ ਪ੍ਰੋਡਕਟ ਹੈਗੇ ਆ, ਵੈਲ ਡਾਈਟ, ਕੇਸਰ ਅਤੇ ਸ਼ਿਲਾਜੀਤ, ਬਹੁਤ ਹੀ ਸ਼ਾਨਦਾਰ ਰਿਜ਼ਲਟ ਹੈਗੇ ਨੇ। ਦੂਸਰਾ, ਮੈਂ ਇਸ ਨੂੰ ਜੁਆਇਨ ਵੀ ਕੀਤਾ ਬਾਅਦ ਦੇ ਵਿੱਚ, ਕਿਉਂਕਿ ਮੈਨੂੰ ਲੱਗਿਆ ਜੇਕਰ ਮੇਰੀ ਬਿਮਾਰੀ ਸ਼ੋਰਟਕੱਟ ਕਰ ਸਕਦੇ ਹੈਗੇ ਆ, ਤਾਂ ਦੂਸਰੇ ਘਰਾਂ ਦੇ ਵਿੱਚ ਵੀ ਕਿੰਨੀਆਂ ਬਿਮਾਰੀਆਂ ਨੇ, ਕਿੰਨੇ ਡਾਕਟਰ ਬੈਠੇ ਨੇ, ਫਿਰ ਵੀ ਬਿਮਾਰੀਆਂ ਵੱਧਦੀ ਜਾਂਦੀਆਂ। ਅੱਜ ਕੱਲ੍ਹ ਦੇਖੋ ਹਾਲਾਤ ਇਹ ਹੋ ਗਿਆ, ਡਾਕਟਰ ਹਰ ਬਿਮਾਰੀ ਦਾ ਅਲੱਗ ਹੈ, ਬਵਾਸੀਰ ਦਾ, ਐਲਰਜੀ ਦਾ ਡਾਕਟਰ। ਅੱਗੇ ਹੋਸਪਿਟਲ 'ਤੇ ਲਿਖਿਆ ਹੁੰਦਾ ਸੀ ਐਲਰਜੀ ਵਾਲਾ ਡਾਕਟਰ ਜਾਂ ਬਵਾਸੀਰ ਵਾਲਾ ਡਾਕਟਰ, ਲਿਖਿਆ ਨਹੀਂ ਹੁੰਦਾ ਸੀ। ਅੱਜ ਹੋਸਪਿਟਲ ਵੀ ਅਲੱਗ ਅਲੱਗ ਬਣ ਚੁੱਕੇ ਆ, ਪਰ ਬਿਮਾਰੀਆਂ ਫਿਰ ਵੀ ਨਹੀਂ ਹਟਦੀਆਂ ਹੈਗੀਆਂ। ਡਾਕਟਰ ਵੱਧਦੇ ਜਾਂਦੇ ਨੇ, ਪਰ ਬਿਮਾਰੀਆਂ ਨਾਲ ਨਾਲ ਉਨੀਆਂ ਹੀ ਵੱਧਦੀਆਂ ਜਾਂਦੀਆਂ, ਸਗੋਂ ਘਟਣੀਆਂ ਚਾਹੀਦੀਆਂ ਸੀ, ਪਰ ਵੱਧ ਰਹੀਆਂ ਹੈਗੀਆਂ। ਸੋ ਜਸਟਮਾ ਦੇ ਪ੍ਰੋਡਕਟ ਜੇ ਆਪਾਂ ਵਰਤਾਂਗੇ ਤਾਂ ਬਹੁਤ ਹੀ ਵਧੀਆ ਸ਼ਾਨਦਾਰ ਰਿਜ਼ਲਟ ਹੈਗੇ ਨੇ। ਮੈਂ ਤੁਹਾਨੂੰ ਸੁਜੈਸਟ ਇਹੀ ਕਰਾਂਗਾ ਵੀ ਜੇ ਤੁਹਾਡੇ ਘਰ ਦੇ ਵਿੱਚ ਕੋਈ ਬੇਰੁਜ਼ਗਾਰ ਬੱਚਾ ਹੈਗਾ, ਜਿਹਨੂੰ ਕੋਈ ਰੁਜ਼ਗਾਰ ਨਹੀਂ ਜਾਂ ਥੋੜ੍ਹੀ ਬਹੁਤੀ ਸੈਲਰੀ 'ਤੇ ਜੋਬ ਕਰਦਾ, ਉਹ ਆਪਣੇ ਪ੍ਰੋਡਕਟ ਲੈ ਕੇ ਆਪਣੀ ਸਿਹਤ ਨੂੰ ਵੀ ਤੰਦਰੁਸਤ ਰੱਖ ਸਕਦਾ ਹੈਗਾ ਔਰ ਆਪਣੇ ਘਰ ਦੇ ਵਿੱਚ ਇੱਕ ਬਹੁਤ ਹੀ ਵਧੀਆ ਰੁਜ਼ਗਾਰ ਵੀ ਪੈਦਾ ਕਰ ਸਕਦਾ ਹੈ। ਇੰਨਾ ਕੁਛ ਕਹਿੰਦਾ ਹੋਇਆ, ਧੰਨਵਾਦ ਜੀ।
ਕਿੰਨਾ ਕੁ ਸਮਾਂ ਹੋ ਗਿਆ ਸ਼ੁਰੂ ਕੀਤੇ ਨੂੰ ਤੇ ਕਿੰਨੇ ਕੁ ਪੈਸੇ ਕਮਾਏ?
ਸਰ, ਮੈਨੂੰ ਜਸਟ 4 ਮਹੀਨੇ ਜੁਆਇਨ ਕੀਤੇ ਨੂੰ ਹੋਏ ਹੈਗੇ ਆ। ਮੈਂ ਜਨਵਰੀ ਤੋਂ ਜੁਆਇਨ ਕੀਤਾ ਔਰ ਜਨਵਰੀ ਤੋਂ ਜੁਆਇਨ ਕਰਕੇ ਅੱਜ ਤੱਕ ਮੈਂ ਜੋ ਹੈਗਾ ਇਸ ਨੂੰ ਪਾਰਟ ਟਾਈਮ ਕਰਦਾ ਰਿਹਾ। ਹੁਣ ਫੁੱਲ ਟਾਈਮ ਕਰਨ ਬਾਰੇ ਸੋਚ ਰਿਹਾ ਹੈਗਾ ਵੀ ਫੁੱਲ ਟਾਈਮ ਕਰਾਂ। ਮੈਂ ਆਪਣਾ ਜੋ ਬਿਜ਼ਨਸ ਸੀਗਾ, ਮੈਂ ਉਹਨੂੰ ਛੱਡ ਕੇ ਇਹਨੂੰ ਫੁੱਲ ਟਾਈਮ ਕਰਨ ਜਾ ਰਿਹਾ ਹੈਗਾ। ਔਰ ਜੋ ਮੈਂ ਪਾਰਟ ਟਾਈਮ ਕਰਨ ਦੇ ਬਾਵਜੂਦ ਜੀ ਪਿਛਲੇ ਮਹੀਨੇ ਦੇ ਮੇਰੀ ਅਪ੍ਰੈਲ ਦੀ ਜੋ ਹੈਗਾ, ਉਹ ਮੈਨੂੰ 18 ਤੋਂ 20 ਹਜ਼ਾਰ ਰੁਪਈਆ ਕੰਪਨੀ ਦੇ ਵਿੱਚੋਂ ਆਇਆ। ਮੈਂ ਇਸ ਲਈ ਖੁਸ਼ ਹੈਗਾ ਔਰ ਆਉਣ ਵਾਲਾ ਸਮਾਂ ਮੇਰਾ ਬਹੁਤ ਹੀ ਵਧੀਆ ਹੋਏਗਾ, ਇਹ ਮੈਨੂੰ ਪਤਾ ਹੈ।
ਕੋਈ ਵੀ ਕੰਮ ਸ਼ੁਰੂ ਸ਼ੁਰੂ ਤੇ ਸਮਾਂ ਲੱਗ ਜਾਂਦਾ, ਪਰ ਥੋੜ੍ਹੇ ਸਮੇਂ ਦੇ ਵਿੱਚ ਨਾਲੇ ਤਾਂ ਲੋਕਾਂ ਦੀ ਤੰਦਰੁਸਤੀ ਲਈ ਇਹਨਾਂ ਨੇ ਵੱਡਾ ਕੰਮ ਕੀਤਾ ਕਿ ਬਹੁਤ ਸਾਰੇ ਲੋਕ ਠੀਕ ਹੋ ਗਏ। ਪਹਿਲੇ ਖੁਦ ਆਪ ਠੀਕ ਹੋਏ, ਠੀਕ ਹੋਏ ਤੇ ਕੰਪਨੀ 'ਤੇ ਵਿਸ਼ਵਾਸ ਵਧਿਆ, ਫਿਰ ਹੋਰਾਂ ਨੂੰ ਠੀਕ ਕੀਤਾ ਤੇ ਨਾਲ ਦੀ ਨਾਲ ਇਹਨਾਂ ਨੂੰ ਪੈਸੇ ਵੀ ਮਤਲਬ ਕਿ ਕਾਫੀ ਆਉਣੇ ਸ਼ੁਰੂ ਹੋ ਗਏ ਆ। ਵਧੀਆ ਗੱਲ ਆ। ਜਸਟੀਮਾ ਕੰਪਨੀ ਦੇ ਨਾਲ ਜੁੜੋ, ਨਾਲੇ ਤਾਂ ਆਪਣੀ ਸਿਹਤ ਨੂੰ ਸਵਾਰੋ ਤੇ ਨਾਲੇ ਤੁਸੀਂ ਆਪਣਾ ਰੁਜ਼ਗਾਰ ਵੀ ਬਣਾ ਸਕਦੇ ਹੋ। ਧੰਨਵਾਦ ਜੀ।